ਨੌਜਵਾਨਾਂ ਦੀ ਹੌਸਲਾ ਅਫਜ਼ਾਈ ਦੇ ਲਈ ਸਰਕਾਰ ਦੇ ਵੱਲੋਂ ਦੱਸ ਦਈਏ ਕਿ ਇੱਕ ਵੱਡਾ ਐਲਾਨ ਕੀਤਾ ਜਾ ਰਿਹਾ ਹੈ ਤੇ ਜਿਸ ਦੇ ਦੌਰਾਨ ਕੱਲ ਸਰਕਾਰ ਨੇ ਇੱਕ ਵੱਡਾ ਤੋਹਫਾ ਨੌਜਵਾਨਾਂ ਨੂੰ ਦਿੱਤਾ ਹੈ ਤੇ ਉੱਥੇ ਹੀ ਖੇਡਾਂ ਵੀ ਜਲਦ ਜਿਹੜੀਆਂ ਕਿ ਸ਼ੁਰੂ ਕਰ ਦਿੱਤੀਆਂ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸਟੇਜ ਤੋਂ ਬਿਆਨ ਸਾਹਮਣੇ ਆ ਰਿਹਾ ਤੇ ਨੌਜਵਾਨਾਂ ਨੂੰ ਕਿਹਾ ਹੈ ਕਿ ਤੁਸੀਂ ਨਸ਼ਿਆਂ ਤੋਂ ਦੂਰ ਰਹਿ ਕੇ ਪੜ੍ਹਾਈ ਅਤੇ ਖੇਡਾਂ ਵੱਲ ਜ਼ਿਆਦਾ ਧਿਆਨ ਦਿਓ ਤੇ ਕਿਸੇ ਦਾ ਹੱਕ ਨਾ ਮਾਰੋ। ਹੋਰ ਕੀ ਕੁਝ ਕਹਿਣਾ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆਪਣੇ ਪੈਸੇ ਕਮਾ ਕੇ ਆਪ ਖਰਚਣਾ, ਉਹਦਾ ਮਜ਼ਾ ਹੀ ਹੋਰ ਆ। ਕਰਪਸ਼ਨਾਂ ਕਰ ਲੈਂਦੇ ਆ ਬਹੁਤ ਸਾਰੇ ਲੋਕ, ਜਾਂ ਕਹਿ ਲਓ ਵੀ ਜਿਹੜਾ ਪੈਸਾ ਉਹਨਾਂ ਦਾ ਡਿਜ਼ਰਵ ਨਹੀਂ ਕਰਦੇ, ਉਹ ਕਿਸੇ ਨਾ ਕਿਸੇ ਦਾ ਹੱਕ ਮਾਰ ਕੇ ਪੈਸੇ ਕਮਾ ਲੈਂਦੇ ਆ, ਪਰ ਜਾਣਾ ਜਾਣਾ ਕਿੱਥੇ ਹੈ? ਆਪਣੇ ਤਾਂ ਕਹਾਵਤ ਹੈ ਕਿ ਇੱਥੇ ਹੀ ਨਿਕਲ ਜਾਂਦੇ, ਸੁਰਗ ਨਰਕ ਇੱਥੇ ਹੀ ਨੇ। ਸੋ ਤੁਸੀਂ ਆਪਣੇ ਬਿਜ਼ਨਸ ਆਈਡੀਆਜ਼ ਕਰੋ। ਹਰਵੀਨ ਨੇ ਦੱਸਿਆ ਕਿ ਮੈਂ ਕਾਫੀ ਦਾ ਮੇਰਾ ਇੱਕ ਜਿਹੜੀ ਹੈ ਬ੍ਰਾਂਡ ਬਣਾਉਂਗੀ। ਅਮਨਦੀਪ ਨੇ ਕਿਹਾ ਕਿ ਮੈਂ ਵੀਡੀਓ ਬਣਾਉਣ ਦਾ, ਸੋਸ਼ਲ ਮੀਡੀਆ ਤੇ ਮੈਂ ਇਨਫਲੂਐਂਸਰ ਬਣਨਾ ਹੈ। ਅੱਛੇ ਆਈਡੀਆ ਨੇ, ਕੋਈ ਵੀ ਆਈਡੀਆ ਮਾੜਾ ਨਹੀਂ। ਕੰਮ ਕਰਨ ਵਾਲਾ ਚਾਹੀਦਾ ਬੰਦਾ, ਨੀਅਤ ਜਿਹੜੀ ਹੈ ਉਹ ਸਾਫ਼ ਚਾਹੀਦੀ ਹੈ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਸੋ ਇਸ ਕਰਕੇ ਸਾਡੇ ਬੰਦਿਆਂ ਨੇ ਬਹੁਤ ਸਾਰੀ ਕਾਮਯਾਬੀਆਂ ਹਾਸਲ ਵੀ ਕੀਤੀਆਂ ਨੇ ਤੇ ਅੱਜ ਲੋੜ ਇਸ ਗੱਲ ਦੀ ਹੈ ਕਿ ਜਦੋਂ ਬਿਜ਼ਨਸ ਕੋਈ ਕਾਮਯਾਬ ਹੋ ਜਾਂਦਾ ਹੈ ਤਾਂ ਇਕਨੋਮੀ ਉਸ ਸਟੇਟ ਦੀ ਜਾਂ ਉਸ ਦੇਸ਼ ਦੀ ਉੱਪਰ ਚਲੀ ਜਾਂਦੀ ਹੈ। ਹੁਣ ਜਿਹੜਾ ਐਪਸ ਦਾ ਮੁਕਾਬਲਾ ਚੱਲਦਾ ਚਾਈਨੀਜ਼ ਤੇ ਅਮਰੀਕਾ ਦਾ ਚੱਲਦਾ। ਜਿਹੜੇ ਚਾਈਨਾ ਨਾਲ ਨੇ ਦੇਸ਼, ਉਹ ਚਾਈਨੀਜ਼ ਐਪ ਕਹਿੰਦੇ ਅਸੀਂ ਪ੍ਰਮੋਟ ਕਰਾਂਗੇ, ਜਿਹੜੇ ਅਮਰੀਕਾ ਨਾਲ ਨੇ, ਅਮਰੀਕਾ ਵਾਲੇ ਪ੍ਰਮੋਟ, ਤੂੰ ਸਾਡੀ ਐਪ ਕਿਉਂ ਬੰਦ? ਐਪਾਂ ਪਿੱਛੇ ਲੜਾਈਆਂ ਹੋਣ ਲੱਗੀਆਂ ਨੇ ਜੀ, ਮਤਲਬ ਵਰਲਡ ਵਾਰ ਦੇ ਨੇੜੇ ਤੇੜੇ ਲੱਗੇ ਪਏ ਆ ਐਪਾਂ ਪਿੱਛੇ ਕਿ ਐਪ ਸਾਡੀਆਂ ਕਿਉਂ ਬੰਦ ਕੀਤੀਆਂ, ਕਿਉਂਕਿ ਉਹ ਕੰਪਨੀਆਂ ਜਿਹੜੀਆਂ ਨੇ ਉਹਨਾਂ ਉੱਥੇ ਵਾਈਟ ਹਾਊਸ ਨੂੰ ਜਾਂ ਉਹਨਾਂ ਦੇਸ਼ਾਂ ਨੂੰ ਸਪਾਂਸਰ ਕਰਦੀਆਂ ਨੇ। ਸਾਡੇ ਬੱਚਿਆਂ 'ਚ ਟੈਲੈਂਟ ਬਹੁਤ ਹੈ। 45% ਇੰਜੀਨੀਅਰ ਬੋਇੰਗ ਦੇ ਵਿੱਚ ਇੰਡੀਅਨ ਨੇ ਔਰ 45 ਚੋਂ 80% ਇਕੱਲੇ ਜੀਐਨਈ ਦੇ ਨੇ, ਗੁਰੂ ਨਾਨਕ ਦੇਵ ਇੰਜੀਨੀਅਰ ਕਾਲਜ ਲੁਧਿਆਣਾ ਦੇ। ਜੀਐਨਈ ਡੇ ਮਨਾਉਂਦੇ ਆ ਉੱਥੇ ਉਹ ਬੋਇੰਗ 'ਚ। ਡਾਕਟਰ ਉੱਥੇ ਸਾਡੇ ਸਾਰੇ ਸਾਰੇ ਡਾਕਟਰ ਸਾਡੇ ਨੇ, ਉਹ ਮੰਨੇ ਪਰਮੰਨੇ ਡਾਕਟਰਾਂ ਸਾਡੇ। ਸਾਡੇ 'ਚ ਕੋਈ ਟੈਲੈਂਟ ਦੀ ਕਮੀ ਨਹੀਂ। ਬਸ ਇਹ ਹੈ ਵੀ ਜਿਹੜਾ ਪਲੇਨ ਹੁੰਦਾ ਹੈ 747, 787, ਬੜੀ ਤਾਕਤ ਹੁੰਦੀ ਹੈ ਉਹਨਾਂ 'ਚ, ਉਹਦੇ ਇੰਜਣਾਂ 'ਚ। 350 ਸਵਾਰੀਆਂ, ਉਹਨਾਂ ਦਾ ਸਮਾਨ ਲਗੇਜ, ਆਪਣਾ ਵਜ਼ਨ, ਲਗਭਗ 1.25 ਲੱਖ ਲੀਟਰ ਤੇਲ ਲੈ ਕੇ ਉੱਡ ਜਾਂਦਾ, ਇੰਨੀ ਤਾਕਤ ਹੁੰਦੀ ਹੈ। ਪਰ ਜਦੋਂ ਪਲੇਨ ਏਅਰਪੋਰਟ ਦੇ ਗੇਟ ਤੇ ਖੜਾ ਹੈ ਲੱਗਿਆ ਤਾਂ ਉਹਦੀ ਜ਼ੀਰੋ ਹੁੰਦੀ ਹੈ ਤਾਕਤ, ਕਿਉਂਕਿ ਪਲੇਨ ਦੇ ਬੈਕ ਗੇਅਰ ਨਹੀਂ ਹੁੰਦਾ ਜੀ, ਅੱਗੇ ਜਾ ਨਹੀਂ ਸਕਦਾ, ਅੱਗੇ ਬਿਲਡਿੰਗ ਹੈ ਏਅਰਪੋਰਟ ਦੀ, ਪਿੱਛੇ ਹੋ ਨਹੀਂ ਸਕਦਾ, ਗੇਅਰ ਹੈ ਨਹੀਂ। ਫਿਰ ਇੱਕ ਛੋਟਾ ਜਿਹਾ ਟਰੈਕਟਰ ਜਿਹਾ ਆਉਂਦਾ ਹੈ, ਉਹ ਉਹਨੂੰ ਇਦਾਂ ਕਰਕੇ ਐਂ ਸਿੱਧਾ ਕਰ ਦਿੰਦਾ, ਉਹਨੂੰ ਰਨਵੇ ਨਜ਼ਰ ਆ ਜਾਂਦਾ ਪਲੇਨ ਨੂੰ। ਉਹ ਟਰੈਕਟਰ ਨੂੰ ਕਹਿੰਦਾ, "Thank you very much, ਹੁਣ ਮੈਨੂੰ ਛੱਡ ਦੇ ਮੇਰੇ ਕੰਮ ਤੇ।" ਹੁਣ ਉਹ ਫਿਰ ਉਹਨੂੰ ਇੰਜਣਾਂ ਤੇ ਯਕੀਨ ਹੁੰਦਾ। ਅੱਗੇ ਫਿਰ ਜਹਾਜ਼ ਦੇ ਇੰਜਣਾਂ ਤੇ ਡਿਪੈਂਡ ਕਰਦਾ ਕਿ ਉਹ 25-26 ਮਿੰਟਾਂ ਬਾਅਦ ਦਿੱਲੀਓਂ ਉੱਡ ਕੇ ਚੰਡੀਗੜ੍ਹ ਉਤਰਦਾ ਹੈ ਜਾਂ 15 ਘੰਟਿਆਂ ਬਾਅਦ ਸਨ ਫਰਾਂਸਿਸਕੋ ਜਾਂ ਟੋਰਾਂਟੋ ਜਾਂ ਵੈਨਕੂਵਰ ਉਤਰਦਾ। ਇਹ ਉਹਦੇ ਇੰਜਣਾਂ ਤੇ ਡਿਪੈਂਡ ਕਰਦਾ ਹੈ। ਸੋ ਮੇਰੇ ਪੰਜਾਬ ਦਾ, ਮੇਰੇ ਦੇਸ਼ ਦਾ ਯੂਥ, ਮੈਨੂੰ ਇਹਨਾਂ ਦੇ ਇੰਜਣਾਂ ਤੇ ਕੋਈ ਸ਼ੱਕ ਨਹੀਂ, ਬਹੁਤ ਟੈਲੈਂਟਡ ਨੇ, ਬਹੁਤ ਹੈਵੀ ਇੰਜਣ ਨੇ, ਜਹਾਜ਼ ਵਾਂਗੂ ਨੇ ਮੇਰੇ ਯੂਥ, ਪਰ ਏਅਰਪੋਰਟ ਦੇ ਗੇਟਾਂ ਤੇ ਲੱਗੇ ਖੜੇ ਨੇ। ਕੋਈ ਮੈਂਟਰ, ਕੋਈ ਕੋਚ, ਕੋਈ ਟੀਚਰ ਆਵੇ, ਉਹਨਾਂ ਨੂੰ ਕੇਰਾਂ ਏਅਰਪੋਰਟ ਤੋਂ ਰਨਵੇ ਵੱਲ ਨੂੰ ਸਿੱਧਾ ਕਰ ਦੇ ਤੇ ਉੱਡ ਜਾਣਗੇ, ਅਸਮਾਨਾਂ ਤੋਂ ਉਹਨਾਂ ਦੇ ਲਿਮਿਟਸ ਹੋਣਗੀਆਂ। ਔਰ ਰਨਵੇ ਜਿਹੜਾ, ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਮੌਕਾ ਦਿੰਦਾ ਬਸ ਵੀ ਉੱਡ ਲੈ। ਔਰ ਜਹਾਜ਼ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਰਨਵੇ ਤੋਂ ਉੱਪਰ ਹੋ ਕੇ ਹੰਕਾਰ ਨਹੀਂ ਕਰਨਾ ਕਿ ਰਨਵੇ ਥੱਲੇ ਹੀ ਰਹਿ ਗਿਆ, ਮੈਂ ਤਾਂ ਬਹੁਤ ਉੱਚਾ ਹੋ ਗਿਆ। ਯਾਦ ਰੱਖਣਾ, ਉਤਰਨਾ ਵੀ ਹੁੰਦਾ ਹੈ। ਧਰਤੀ ਤੋਂ, ਆਪਣੀਆਂ ਜੜ੍ਹਾਂ ਤੋਂ ਕਦੇ ਨਾਤਾ ਨਹੀਂ ਤੋੜਨਾ। ਜਿਹੜੇ ਜਹਾਜ਼ ਕ੍ਰੈਸ਼ ਹੁੰਦੇ ਆ ਨਾ, ਵੀ ਅੱਜ ਜਹਾਜ਼ ਡਿੱਗ ਪਿਆ, ਉਹਦੀ ਬਾਅਦ ਚ ਖਬਰ ਸਭ ਤੋਂ ਪਹਿਲਾਂ ਜਦੋਂ ਆਉਂਦੀ ਹੈ, ਉਹ 'ਚ ਇਹ ਕਿਹਾ ਜਾਂਦਾ 2:13 ਮਿੰਟ ਤੇ ਇਹਦਾ ਧਰਤੀ ਨਾਲੋਂ ਸੰਪਰਕ ਟੁੱਟ ਗਿਆ ਸੀ। ਜਿਨ੍ਹਾਂ ਦਾ ਧਰਤੀ ਨਾਲੋਂ ਸੰਪਰਕ ਟੁੱਟ ਜਾਂਦਾ, ਫਿਰ ਉਹ ਜੰਗਲਾਂ 'ਚੋਂ ਜਾਂ ਪਹਾੜਾਂ 'ਚੋਂ ਟੁਕੜਿਆਂ 'ਚ ਲੱਭਦੇ ਆ ਫਿਰ ਉਹ। ਇਸ ਕਰਕੇ ਧਰਤੀ ਨਾਲ ਸੰਪਰਕ ਜ਼ਰੂਰ ਰੱਖਣਾ ਹੈ, ਆਪਣੇ ਮਾਤਾ ਪਿਤਾ ਨਾਲ, ਆਪਣੇ ਟੀਚਰਸ ਨਾਲ, ਆਪਣੇ ਕਲਚਰ ਨਾਲ, ਆਪਣੇ ਵਿਰਸੇ ਨਾਲ ਜੁੜੇ ਰਹਿਣਾ।